ਵੇਚ ਕੇ ਆਪਣੇ ਪੁੱਤ ਨੂੰ ਬਾਹਰ ਭੇਜਿਆ ਸੀ, ਪਰ ਅਮਰੀਕਾ ਦੇ ਵਿੱਚ ਮਾਪਿਆਂ ਦੇ ਨੌਜਵਾਨ ਪੁੱਤ ਦੀ ਮੌਤ ਹੋ ਗਈ। ਦਰਦਨਾਕ ਹਾਦਸੇ ਦਾ ਸ਼ਿਕਾਰ ਹੋਇਆ। ਦਰਅਸਲ ਟਰੱਕ ਹਾਈਵੇ ਦੇ ਉੱਤੇ ਪਲਟ ਗਿਆ, ਜਿਸ ਦੀ ਵੀਡੀਓ ਵੀ ਸਾਹਮਣੇ ਆਈ। ਮਾਪਿਆਂ ਤੱਕ ਜਦੋਂ ਇਹ ਗੱਲ ਪਹੁੰਚੀ ਤਾਂ ਉਹਨਾਂ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਘਰ ਦੇ ਵਿੱਚ ਮਾਤਮ ਛਾਇਆ ਹੋਇਆ ਹੈ। ਰੋਂਦੀ ਹੋਈ ਮਾਂ ਦੇ ਵੱਲੋਂ ਇਹੀ ਗੁਹਾਰ ਸਰਕਾਰ ਦੇ ਅੱਗੇ ਲਗਾਈ ਜਾ ਰਹੀ ਹੈ ਕਿ ਉਸ ਨੂੰ ਉਸਦੇ ਪੁੱਤ ਦਾ ਆਖਰੀ ਵਾਰ ਮੂੰਹ ਦਿਖਾਇਆ ਜਾਵੇ। ਤਾਂ ਦੱਸ ਦਈਏ ਕਿ 29 ਸਾਲਾਂ ਦਾ ਇਹ ਨੌਜਵਾਨ ਰੋਜ਼ੀ ਰੋਟੀ ਦੇ ਖਾਤਰ ਅਮਰੀਕਾ ਗਿਆ ਸੀ। ਧਨੌਰੀ ਪਿੰਡ ਦਾ ਰਹਿਣ ਵਾਲਾ ਹੈ ਇਹ 29 ਸਾਲਾਂ ਮਾਲਕ ਸਿੰਘ, ਜਿਸ ਦੀ ਅਮਰੀਕਾ ਦੇ ਨਿਊਯਾਰਕ ਸ਼ਹਿਰ ਦੇ ਵਿੱਚ ਇੱਕ ਸੜਕ ਹਾਦਸੇ ਦੇ ਦੌਰਾਨ ਮੌਤ ਹੋ ਗਈ। ਇਸ ਹਾਦਸੇ ਦੀ ਜਾਣਕਾਰੀ ਦੋਸਤਾਂ ਦੇ ਵੱਲੋਂ ਪਰਿਵਾਰਿਕ ਮੈਂਬਰਾਂ ਨੂੰ ਦਿੱਤੀ ਗਈ ਹੈ। ਮ੍ਰਿਤਕ ਮਾਲਕ ਸਿੰਘ ਦੇ ਪਿਤਾ ਬਲਜੀਤ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਦਾ ਬੇਟਾ ਰੋਜ਼ੀ ਰੋਟੀ ਕਮਾਉਣ ਦੇ ਲਈ ਲੱਖਾਂ ਰੁਪਏ ਖਰਚ ਕੇ 7 ਸਾਲ ਪਹਿਲਾਂ ਉਹਨਾਂ ਨੇ ਅਮਰੀਕਾ ਭੇਜਿਆ ਸੀ। ਉੱਥੇ ਡਰਾਈਵਰੀ ਕਰਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰ ਰਿਹਾ ਸੀ। 16 ਦਸੰਬਰ ਨੂੰ ਜਦੋਂ ਉਹ ਟਰੱਕ ਤੇ ਜਾਂਦਾ ਹੈ ਤਾਂ ਇਸ ਦੌਰਾਨ ਉਸ ਦਾ ਟਰੱਕ ਪਲਟ ਗਿਆ। ਪਰਿਵਾਰਿਕ ਮੈਂਬਰਾਂ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਅਮਰੀਕਾ ਦਾ ਵੀਜ਼ਾ ਦਿੱਤਾ ਜਾਏ ਤਾਂ ਕਿ ਉਹ ਆਪਣੇ ਬੇਟੇ ਦੇ ਅੰਤਿਮ ਸੰਸਕਾਰ ਵਿੱਚ ਸ਼ਾਮਿਲ ਹੋ ਸਕਣ। ਮ੍ਰਿਤਕ ਮਾਲਕ ਸਿੰਘ ਆਪਣੇ ਪਿੱਛੇ ਪਤਨੀ ਅਤੇ ਦੋ ਬੱਚਿਆਂ ਨੂੰ ਛੱਡ ਗਿਆ। ਮਾਂ ਦਾ ਹਾਲ ਦੇਖਿਆ ਨਹੀਂ ਜਾ ਰਿਹਾ। ਇੱਕ ਵਾਰ ਤੁਹਾਨੂੰ ਅਮਰੀਕਾ ਦੇ ਹਾਦਸੇ ਦੀਆਂ ਤਸਵੀਰਾਂ ਵੀ ਦਿਖਾਉਂਦੇ ਹਾਂ ਤੇ ਫਿਰ ਘਰ ਦੀਆਂ ਤਸਵੀਰਾਂ ਦਾ ਵੀ ਰੁਖ ਕਰਾਂਗੇ।
ਵਾਹਿਗੁਰੂ, ਵਾਹਿਗੁਰੂ, ਆਹ ਦੇਖੋ ਬਈ ਕਿੱਧਰ ਨੂੰ ਵੜ ਗਿਆ ਟਰੱਕ।
ਮੈਨੂੰ ਕਿਹਦੇ ਆਸਰੇ ਛੱਡ ਗਿਆ ਮੇਰਾ ਪੁੱਤਰ, ਮੈਨੂੰ ਨਾਲ ਹੀ ਲੈ ਜਾ। ਮੇਰਾ ਸ਼ਹਿਬਾਜ਼ ਵੇ, ਕਿੱਥੋਂ ਡੈਡੀ ਲੱਭੇਗਾ? ਮੇਰਾ ਸ਼ਹਿਬਾਜ਼ ਵੇ, ਕਿੱਥੋਂ ਪੁੱਤਰ ਮੇਰਾ ਬੱਚਾ, ਮੈਂ ਆਪਣਾ ਘੜੀ ਨਾ ਬਤਾ। ਮੇਰਾ ਪੁੱਤਰ, ਮੇਰਾ ਮਾਲਕ, ਮੇਰਾ ਜੀ ਨਹੀਂ ਲੱਗਦਾ। ਮੇਰਾ ਪੁੱਤਰ, ਮੇਰਾ ਮਾਲਕ ਵੇ, ਮੈਨੂੰ ਨਾਲ ਹੀ ਲੈ ਜਾ ਮੇਰਾ ਪੁੱਤਰ ਵੇ।
ਵਾਹਿਗੁਰੂ, ਵਾਹਿਗੁਰੂ, ਆਹ ਦੇਖੋ।
ਮੈਂ ਆਪਣੇ ਪੁੱਤਰ ਦਾ ਮੂੰਹ ਵੇਖਣਾ ਚਾਹੁੰਦੀ ਹਾਂ। ਹਾਏ।
ਕੀ ਸਰਕਾਰ ਨੂੰ ਕੀ ਇਹੀ ਅਪੀਲ
ਇਹੀ ਅਪੀਲ ਕਰ ਰਹੀ ਹਾਂ ਕਿ ਮੈਨੂੰ ਵੀਜ਼ਾ ਦਿੱਤਾ ਜਾਏ। ਹਾਏ, ਹਾਏ।
ਤੁਸੀਂ ਆਪਣੇ ਬੱਚੇ ਦਾ ਜਾ ਕੇ ਅੰਤਿਮ ਸੰਸਕਾਰ ਕਰਨਾ।
ਮੂੰਹ ਵੇਖਣਾ ਚਾਹੁੰਦੀ ਹਾਂ।
ਕਿੰਨਾ ਚਿਰ ਹੋ ਗਿਆ ਸੀ ਬੱਚੇ ਨੂੰ ਗਏ ਨੂੰ ਜੀ?
5 ਸਾਲ ਹੋ ਗਏ ਨਾ ਗਏ ਨੂੰ। ਜੋ ਪੈਲੀ ਬਣਾਈ ਤੇ ਵੇਚ ਵੱਟ ਕੇ ਘੱਲਿਆ ਸੀ।
ਕਿਹੜੇ ਹਾਲਾਤਾਂ 'ਚ ਤੁਸੀਂ ਭੇਜਿਆ ਨੂੰ?
ਹਾਂ, ਬਹੁਤ ਗਰੀਬੀ ਸੀ, ਜ਼ਮੀਨ ਵੇਚ ਕੇ। ਹਾਏ ਮੇਰੇ ਪੁੱਤਰੇ।
ਗੁਰਬਾਜ ਸਿੰਘ ਜਿਹੜਾ ਭਤੀਜਾ ਸੀ ਤੁਹਾਡਾ?
ਇਹ ਸਾਡਾ ਭਤੀਜਾ ਲੱਗਦਾ ਸੀ।
ਕੀ ਨਾਮ ਸੀ?
ਇਹ ਮਾਲਕ ਸਿੰਘ ਨਾਂ ਸੀ ਬੱਚੇ ਦਾ।
ਮਾਲਕ ਸਿੰਘ। ਕਿੰਨੀ ਚਿਰ ਤੋਂ ਗਏ ਸੀ?
ਪਿਛਲੇ 6-7 ਸਾਲਾਂ ਤੋਂ ਅਮਰੀਕਾ ਹੀ ਸੀ ਪਰਿਵਾਰ ਦੇ ਸਮੇਤ।
ਹੂੰ
ਵਧੀਆ ਉੱਥੇ ਆਪਣਾ ਟਰੱਕਿੰਗ ਦਾ ਕੰਮ ਕਰਦਾ, ਡਰਾਈਵਰ ਸੀ।
ਹੂੰ
ਕੱਲ੍ਹ ਰਿਚ ਹੋੜ 'ਤੇ ਰਿਚਮੰਡ ਹਿੱਲ 'ਤੇ ਗੱਡੀ ਅਚਾਨਕ ਹੀ ਸੰਤੁਲਨ ਗਵਾਚ ਕੇ ਸੜਕ ਤੋਂ ਥੱਲੇ ਲਹਿ ਗਈ ਹੈ ਅਤੇ ਆਉਣੇ ਮੌਕੇ 'ਤੇ ਹੀ ਇਹ ਪੂਰਾ ਹੋ ਗਿਆ।
ਹੂੰ ਹੂੰ। ਤੁਹਾਨੂੰ ਕਦੋਂ ਪਤਾ ਲੱਗਿਆ?
ਸਾਨੂੰ ਕੱਲ੍ਹ ਸਵੇਰੇ 4:30 ਵਜੇ ਪਤਾ ਲੱਗਾ, ਉੱਥੋਂ ਦੇ ਸ਼ਾਮ ਦੇ 3:45 ਦਾ ਟਾਈਮ ਹੋਇਆ ਸੀ ਲਗਭਗ।
ਹੂੰ।
ਵਧੀਆ ਬੰਦਾ ਸੀ, ਸਾਡੇ ਤਾਂ ਘਰ ਦਾ ਇੱਕ ਵਾਰ ਪੁੱਠਾ ਗੇੜ ਹੀ ਪੈ ਗਿਆ।
ਕੀ ਸਰਕਾਰਾਂ ਤੋਂ ਕੀ ਡਿਮਾਂਡ ਕਰਦੇ ਹੋ?
ਅਸੀਂ ਇਹੀਓ ਡਿਮਾਂਡ ਕਰਦੇ ਹਾਂ, ਜੋ ਹੋਣਾ ਸੀ ਉਹ ਤਾਂ ਹੋ ਗਿਆ, ਹੁਣ ਘੱਟ ਤੋਂ ਘੱਟ ਇਹਨਾਂ ਦੇ ਮਾਂ ਪਿਓ ਨੂੰ ਇੱਕ ਵੀਜ਼ੇ ਵਾਸਤੇ ਸਾਡੀ ਸਹਾਇਤਾ ਕਰ ਦੇਣ ਵੀ ਇਹ ਜਾ ਕੇ ਆਪਣੇ ਬੱਚੇ ਦੀ ਕਿਰਿਆ ਕਰਮ ਜੋ ਵੀ ਰਸਮਾਂ ਉੱਥੇ ਨਿਭਾ ਕੇ ਆ ਸਕਣ।
ਪਰਿਵਾਰ ਦੇ ਹਾਲਾਤ ਕਿਹੋ ਜਿਹੇ ਨੇ?
ਪਰਿਵਾਰ ਦਰਮਿਆਨਾ ਪਰਿਵਾਰ ਹੈ, ਜ਼ਿਮੀਂਦਾਰ ਆ, ਜੋ ਤੁਹਾਨੂੰ ਪਤਾ ਹੀ ਜ਼ਿਮੀਂਦਾਰਾਂ ਦੇ ਹਾਲਾਤ ਨੇ। ਗਰੀਬੀ ਦੇ ਮਾਰੇ ਅਤੇ ਭੁੱਖ ਦੇ ਬਾਹਰ ਗਏ ਸਾਂ, ਹੁਣ ਮਾਲਕ ਬਾਂਹ ਫੜੀ ਸੀ ਅਤੇ ਆਹ ਭਾਣਾ ਵਰਤ ਗਿਆ।
ਹੋਰ ਵੀ ਪਰਿਵਾਰ ਉੱਥੇ ਰਹਿੰਦਾ ਕੋਈ?
ਹਾਂ, ਉਹਦੇ ਵਾਈਫ ਹੈ, ਬੱਚੇ ਉੱਥੇ ਨੇ ਉਹਨਾਂ ਦੇ।
ਤੁਹਾਡੀ ਕੋਈ ਸਰਕਾਰ ਦਾ ਨੁਮਾਇੰਦਾ ਤੁਹਾਡੇ ਕੋਲ ਆਇਆ?
ਅਜੇ ਤੱਕ ਕੋਈ ਨਹੀਂ ਆਇਆ। ਪਟਵਾਰੀ ਸਾਹਿਬ ਦਾ ਫੋਨ ਆਇਆ, ਉਹ ਲਗੇ ਆਉਂਦੇ ਨੇ।
ਹੂੰ।
ਬਾਕੀ ਕੋਈ ਵੱਡਾ ਕੋਈ SDM, ਮੰਤਰੀ?
ਕੋਈ ਅਜੇ ਤੱਕ ਕੋਈ ਨਹੀਂ ਪਹੁੰਚਿਆ ਜੀ, ਕੋਈ ਨਹੀਂ, ਕੋਈ ਨਹੀਂ ਜੀ, ਕਿਸੇ ਤਰ੍ਹਾਂ ਦਾ ਕੋਈ ਵੀ ਨਹੀਂ ਪਹੁੰਚਿਆ ਅਜੇ ਤੱਕ।
ਅਤੇ ਹੁਣ ਤੁਸੀਂ ਕੀ ਮਤਲਬ ਕਿ ਸਰਕਾਰ ਤੋਂ?
ਪ੍ਰਸ਼ਾਸਨ ਤੋਂ ਇਹੋ ਵੀ ਜੇ ਕੋਈ ਹੋ ਸਕਦਾ ਸਾਡੀ ਇਹਨਾਂ ਦੀ ਹੈਲਪ ਕਰਨ ਅਤੇ ਵੀਜ਼ੇ ਤੋਂ ਕੋਈ ਸਾਡੀ ਸਹਾਇਤਾ ਕਰਦੇ, ਮਾਂ ਪਿਓ ਜਾ ਕੇ ਉਹਦੀ ਲਾਸਟ ਕਿਰਿਆ ਕਰਮ ਕਰਕੇ ਆ ਸਕਣ, ਕੋਈ ਇਹਨਾਂ ਨੂੰ ਵੀ ਸੰਤੁਸ਼ਟੀ ਹੋਵੇ, ਆਪਣੇ ਹੱਥੀਂ ਉਹ ਬੱਚੇ ਦਾ ਸਾਰਾ।
ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ।
ਲਖਵਿੰਦਰ ਸਿੰਘ ਜੀ, ਜਿਹੜਾ
ਕਿਹੜਾ ਪਿੰਡ ਹੈ ਜੀ?
ਹਾਂਜੀ, ਧਨੌਰੀ ਤੋਂ ਹੀ ਹੈ ਜੀ।
ਜਿਹੜਾ ਬੱਚਾ ਦੀ ਡੈਥ ਹੋਈ ਹੈ, ਅਮਰੀਕਾ ਰਹਿੰਦਾ ਸੀ, ਕੀ ਕਹਿਣਾ ਚਾਹੁੰਦੇ ਹੋ? ਕੌਣ ਸੀ?
ਕੀ ਨਾਂ ਸੀ ਇਹਦਾ?
ਅਸੀਂ ਵੀਰ ਜੀ ਇਹੀ ਕਹਿੰਦੇ ਹਾਂ ਵੀ ਇਹਨਾਂ ਦੇ ਪਰਿਵਾਰ ਦੀ ਕੋਈ ਸਹਾਇਤਾ ਕੀਤੀ ਜਾਵੇ। ਤੁਹਾਨੂੰ ਪਤਾ ਹੀ ਹੈ ਵੀ ਮਾੜੇ ਹਾਲਾਤਾਂ 'ਚੋਂ ਜ਼ਿਮੀਂਦਾਰਾਂ 'ਚੋਂ ਕਿਵੇਂ ਬੰਦਾ ਤੋਰਦਾ ਬੱਚਿਆਂ ਨੂੰ, ਅਤੇ ਇਹਨੇ ਜੋ ਵੀ ਸਰਕਾਰ ਕਿਸੇ ਨੇ ਅਜੇ ਤੱਕ ਆਣ ਕੇ ਕੋਈ ਇਹਨਾਂ ਦੀ ਬਾਤ ਨਹੀਂ ਲਈ ਜੀ। ਬੜੇ ਔਖੇ ਹਾਲਾਤਾਂ ਦੇ ਵਿੱਚੋਂ, ਤੁਹਾਨੂੰ ਪਤਾ ਹੀ ਜ਼ਿਮੀਂਦਾਰਾਂ ਦੇ ਵਿੱਚੋਂ ਅੱਜ ਕਿਵੇਂ ਬੰਦਾ ਵੇਚ ਵੱਟ ਕੇ ਅਤੇ ਬੱਚਿਆਂ ਨੂੰ ਭੇਜਦਾ ਜੀ। ਹੁਣ 7-8 ਸਾਲ ਹੋ ਗਏ ਹੁਣ ਬੱਚੇ ਮਾੜਾ ਮੋਟਾ ਚਲੋ ਸਾਨੂੰ ਆਸ ਬੱਝੀ ਸੀ, ਅਤੇ ਹੁਣ ਪਰਮਾਤਮਾ ਨੇ ਤੁਹਾਨੂੰ ਪਤਾ ਹੀ ਹੈ ਕੀ ਬਣਿਆ ਜੀ।
ਕਿੰਨੀ ਕੁ ਖੇਤੀ ਹੈ ਇਹਨਾਂ ਦੀ?
ਖੇਤੀ ਉਹੀ ਸਾਡੇ ਪਰਿਵਾਰਾਂ ਕੋਲ ਹੈਗੀ ਹੈ ਜੀ, ਕੋਈ 7-7 8-8 ਕਿੱਲੇ ਜ਼ਮੀਨ ਹੈ ਜੀ, 6-6 7-7 ਪੈਲੀਆਂ।
ਅੱਛਾ, ਕੈ ਭਰਾ ਸੀ ਇਹ?
ਇਹ ਤਿੰਨ ਭਾਈ ਹਨ ਜੀ, ਇੱਕ ਦੀ ਡੈਥ ਹੋ ਗਈ ਜੀ ਪਹਿਲਾਂ,
ਹਾਂ,
ਹੂੰ
ਤੇ ਵੱਡੇ ਭਰਾ ਦੇ ਉਹਦੇ ਬੱਚੇ ਉੱਥੇ ਨੇ ਅਮਰੀਕਾ ਹੀ ਜੀ।
ਹਾਂ।
ਤੇ ਇਹਨਾਂ ਨੂੰ 7-8 ਸਾਲ ਹੋ ਗਏ ਨੇ, ਇਹਨਾਂ ਬਾਅਦ ਚ ਭੇਜਿਆ ਸੀ ਜੀ।
ਹੁਣ ਸਰਕਾਰ ਤੋਂ ਕੀ ਡਿਮਾਂਡ ਕਰਦੇ ਹੋ ਪਿੰਡ ਵਾਸੀਆਂ ਦੇ ਤੌਰ ਤੇ?
ਸਰਕਾਰ ਤੋਂ ਅਸੀਂ ਇਹੀ ਮੰਗ ਕਰਨੇ ਜੀ, ਕੋਈ ਸਾਡੇ ਆਣ ਕੇ ਕੋਈ ਬਾਤ ਲੈਣ ਪਰਿਵਾਰ ਦੀ, ਕੋਈ ਇਹਨਾਂ ਨੂੰ ਕੋਈ ਮਾੜਾ ਮੋਟਾ ਵੀਜ਼ੇ 'ਚ ਸਹਾਇਤਾ ਕਰਨ, ਜੋ ਵੀ ਮਾਲੀ ਸਹਾਇਤਾ ਕਰ ਸਕਦੇ ਨੇ ਬੱਚੇ ਦੀ ਕਰਨ ਜੀ। ਅਸੀਂ ਤਾਂ ਵੇਚ ਵੱਟ ਕੇ ਤੁਹਾਨੂੰ ਪਤਾ ਹੀ ਹੈ ਕਿਹੜੇ ਹਾਲਾਤਾਂ ਦੇ ਵਿੱਚੋਂ ਜ਼ਿਮੀਂਦਾਰ ਬੱਚਿਆਂ ਦਾ ਕਰਦਾ ਜੀ। ਕੋਈ ਗਹਿਣੇ ਪਾਓ, ਕੋਈ ਵੇਚ ਵੱਟ ਕੇ ਤਾਂ ਬੱਚਿਆਂ ਨੂੰ ਘੱਲਿਆ ਸੀ ਜੀ।
ਮੈਂ ਆਪਣੇ।